ਸਵਾਗਤ ਆ ਮਿੱਤਰੋ ਤੁਹਾਡਾ Vicky Farm Mansa ਚੈਨਲ ਦੇ ਉੱਪਰ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਆ ਗਈ ਹਨਾ, ਉਹ ਚੂਚਿਆਂ ਦੀ ਸਾਰੀ ਗਰੋਥ ਦੇ ਮੁਤੱਲਕ ਹੀ ਹੋਊਗੀ, ਵੀ ਜਦੋਂ ਨਿਕਲਦੇ ਆ, ਨਿਕਲਣ ਤੋਂ ਜਿਵੇਂ ਪੰਜ ਛੇ ਮਹੀਨਿਆਂ ਤੱਕ ਦੇ ਹੋ ਜਾਂਦੇ ਹੈਗੇ, ਵੀ ਉਸ ਤੋਂ ਆਪਾਂ ਵੀ ਉੱਥੇ ਤੱਕ ਕਿਵੇਂ ਲੈ ਕੇ ਜਾਣਾ। ਕਿਉਂਕਿ ਕਈ ਵਾਰੀ ਨਾ ਸਹੀ ਮਤਲਬ ਖੁਰਾਕ ਨਾ ਪੈਣ ਦੇ ਕਾਰਨ ਜਿਹੜੇ ਬੱਚੇ ਨੇ ਉਹ ਹੱਡੀਆਂ ਜਿਹੀਆਂ ਕੱਢ ਕੇ ਖੜ੍ਹ ਜਾਂਦੇ ਨੇ, ਮ ਹੱਡੀ ਜਿਹੀ ਨਿਕਲ ਆਉਂਦੀ ਹੈ ਬੱਚਿਆਂ ਦੇ ਵਿੱਚ, ਜਿਹਨੂੰ ਆਪਾਂ ਸੋਕੜਾ ਕਹਿ ਦਿੰਦੇ ਆਂਗੇ। ਜੋ ਦਾਣਾ ਪਾਣੀ ਆਪਾਂ ਲਾਉਂਦੇ ਹਾਂ ਹਨਾ, ਉਹਨਾਂ ਦੇ ਸਰੀਰ ਨੂੰ ਲੱਗਦਾ ਨਹੀਂ ਉਹ। ਅਤੇ ਚਾਹੇ ਫਿਰ ਉਸ ਤੋਂ ਬਾਅਦ ਜੋ ਮਰਜ਼ੀ ਪਾਈ ਜਾਇਓ ਮਿੱਤਰੋ, ਕਈ ਵਾਰੀ ਉਹਨਾਂ ਦੀ ਹੱਡੀ ਜਿਹੀ ਨਿਕਲੇ, ਸੋਕੜਾ ਮਤਲਬ ਵੀ ਉਹਨਾਂ ਦੇ ਜਿਹੜਾ ਜਿਸਮ ਨੂੰ ਖੁਰਾਕ ਨਹੀਂ ਲੱਗਣੋਂ ਹਟ ਜਾਂਦੀ ਹੈਗੀ, ਜਿਹੜਾ ਵੀ ਦਾਣਾ ਪਾਣੀ ਉਹ ਚੁਗਦੇ ਹੈਗੇ ਉਹ ਸਰੀਰ ਨੂੰ ਨਹੀਂ ਲੱਗਦਾ। ਅਤੇ ਸਭ ਤੋਂ ਪਹਿਲਾਂ ਤਾਂ ਜਿੰਨੀ ਕੁ ਆਪਾਂ ਨੂੰ ਸਮਝ ਆ ਜੀ, ਵੀ ਸਭ ਤੋਂ ਪਹਿਲਾਂ ਜਦੋਂ ਆਪਾਂ ਬੱਚੇ ਕਢਾ ਲੈਂਦੇ ਹੈਗੇ ਹੈ ਨਾ, ਅਤੇ ਉਦੋਂ ਉਹਨਾਂ ਨੂੰ ਤੁਸੀਂ ਉਸ ਤੋਂ ਬਾਅਦ ਜਿਹੜੀ ਆਪਣੀ ਪ੍ਰੀ ਸਟਾਰਟਰ ਆਉਂਦੀ ਹੈਗੀ, ਸਟਾਰਟਰ ਤੋਂ ਵੀ ਜਿਹੜੀ ਪਹਿਲਾਂ ਪੈਂਦੀ ਹੈਗੀ ਫੀਡ, ਅਤੇ ਉਹ ਲਿਆ ਕੇ ਤੁਸੀਂ ਉਹਨਾਂ ਨੂੰ ਪਾਓ। ਅਤੇ ਉਹਦੇ ਵਿੱਚ ਪਤਾ ਕੀ ਆ, ਜਿਹੜੀ ਫੀਡ ਹੁੰਦੀ ਹੈਗੀ ਹੋਰ ਕੁਛ ਨਹੀਂ, ਕਈ ਲੋਕ ਫੀਡ ਨਹੀਂ ਪਾਉਂਦੇ, ਉਹ ਵੀ ਚੱਲ ਕਿਤੇ ਨਾ ਕਿਤੇ ਆਪਦੀ ਜਗ੍ਹਾ 'ਤੇ ਸਹੀ ਜ਼ਰੂਰ ਹੋਣਗੇ। ਫੀਡ ਦੇ ਵਿੱਚ ਨਾ ਵੀਰੇ ਪ੍ਰੋਟੀਨ ਦੀ ਮਾਤਰਾ ਜਿਹੜੀ ਉਹ ਮਿਕਦਾਰ ਦੇ ਹਿਸਾਬ ਨਾਲ ਪਾਈ ਹੁੰਦੀ ਆ, ਕਾਰਬ, ਪ੍ਰੋਟੀਨ ਸਾਰੀਆਂ ਚੀਜ਼ਾਂ ਮਤਲਬ ਇੱਕੋ ਜਿਹੀਆਂ ਹੁੰਦੀਆਂ ਨੇਗੀਆਂ। ਕਿਉਂਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਤਾਂ ਬਈ ਜਾਨਵਰ ਹੈ ਨਾ ਬਾਹਰ ਖੁੱਲ੍ਹੇ ਫਿਰਦੇ ਰਹਿੰਦੇ ਹੈਗੇ, ਅਤੇ ਉਹਨਾਂ ਨੂੰ ਉਹ ਚੀਜ਼ਾਂ ਮਿਲ ਜਾਂਦੀਆਂ ਨੇ, ਜਿਵੇਂ ਕਿਤੋਂ ਕੀੜੇ ਮਕੌੜੇ ਖਾਣ ਲੱਗ ਗਏ ਉਹ ਹੈ ਨਾ, ਪੈਰ ਮਾਰਦੇ ਆ, ਐਕਸਰਸਾਈਜ਼ ਹੁੰਦੀ ਆ। ਅਤੇ ਜਿਹੜਾ ਜਿਨ੍ਹਾਂ ਵੀਰਾਂ ਕੋਲ ਜਗ੍ਹਾ ਘੱਟ ਹੁੰਦੀ ਹੈਗੀ, ਤੁਸੀਂ ਉਹਨਾਂ ਨੂੰ ਤਿੰਨ ਮਹੀਨਿਆਂ ਤੱਕ ਫੀਡ ਪਾ ਸਕਦੇ ਹੋਗੇ। ਮਤਲਬ ਜਿਵੇਂ ਸੌ ਤੋਂ ਸ਼ੁਰੂ ਕਰਿਓ, ਵਿੱਚ ਉਹਦੇ ਬਾਜਰਾ ਜਾਂ ਥੋੜ੍ਹੇ ਥੋੜ੍ਹੇ ਚੀਜ਼ਾਂ ਮਿਕਸ ਕਰਨ ਲੱਗ ਜਾਓ, ਵੀ ਪਹਿਲੇ ਮਹੀਨੇ ਪੱਚੀ ਪਰਸੈਂਟ ਬਾਜਰਾ ਕਰਤਾ, ਫਿਰ ਪੰਜਾਹ ਪਰਸੈਂਟ ਕਰਤਾ, ਜੋ ਵੀ ਦਾਣਾ ਆਪਾਂ ਪਾਉਂਦੇ ਆਗੇ ਮਿਕਸ ਕਰਕੇ ਮੱਕੀ ਬਾਜਰਾ ਕੁੱਟ ਕੇ। ਅਤੇ ਜਿਵੇਂ ਤੀਜੇ ਮਹੀਨੇ ਪਝੱਤਰ, ਹੌਲੀ ਹੌਲੀ ਫੀਡ ਤੋਂ ਹਟਾਉਣਾ ਗਾ। ਅਤੇ ਇੱਕ ਬਈ ਤੁਸੀਂ ਜਿਹੜਾ ਆਪਣਾ ਨਾਲ ਜਿਵੇਂ ਹੁਣ ਸਰਦੀਆਂ ਨੇ ਜਾਂ ਮੌਸਮ ਬਦਲਦਾ, ਜਦੋਂ ਵੀ ਮੌਸਮ ਬਦਲਦਾ ਬਿਮਾਰ ਜਾਨਵਰ ਉਦੋਂ ਹੁੰਦੇ ਹੈਗੇ। ਉਹਦੇ ਨਾਲ ਨਾਲ ਤੁਸੀਂ ਨਾ ਆਹ ਵੀ ਦੇ ਸਕਦੇ ਹੋਗੇ, ਆਹ ਆਕਸੀਮਾਈਸਿਨ ਆ ਜੀ, ਅਤੇ ਇਹਦੇ ਵਿੱਚ ਆਕਸੀਟੈਟਰਾਸਾਈਕਲਿਨ ਦਾ ਵੀ ਸਾਲਟ ਹੁੰਦਾ ਗਾ, ਅਤੇ vitamin A, K three, vitamin E ਹੈ ਨਾ, ਕਈ ਵਿਟਾਮਿਨ ਜਿਹੇ ਹੁੰਦੇ ਆ ਜਿਹੜੇ ਗਰੋਥ ਲਈ ਮਤਲਬ ਵੀ ਵਧੀਆ ਹੁੰਦੇ ਹੈਗੇ, ਗਰੋਥ ਵਧੀਆ ਕਰਾਉਂਦੇ ਹੈਗੇ ਜਾਨਵਰਾਂ ਦੀ। ਅਤੇ ਜਿਵੇਂ ਉਹਨਾਂ ਨੇ ਉਹ ਕੱਢਣੇ ਹੁੰਦੇ ਹੈਗੇ ਆਪਣੇ ਖੰਭ ਕੱਢਣੇ ਹੁੰਦੇ ਹੈਗੇ, ਉਹਨਾਂ ਵਿੱਚ ਵੀ ਬੜੀ ਸਹਾਇਕ ਚੀਜ਼ ਹੁੰਦੀ ਹੈਗੀ। ਅਤੇ ਇਹਦੇ ਵਿੱਚ ਵਿਟਾਮਿਨ ਬੀ ਵੀ ਹੁੰਦਾ ਗਾ ਅਤੇ ਸਿਹਤ ਲਈ ਵਧੀਆ ਹੁੰਦਾ, ਐਨਰਜੀ ਵਧੀਆ ਰਹਿੰਦੀ ਹੈਗੀ ਜਾਨਵਰਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਅਤੇ ਉਹ ਸੋਕੜੇ ਦੇ ਵਿੱਚ ਨਹੀਂ ਜਾਂਦੇ ਹੈਗੇ ਛੇਤੀ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਰੋਜ਼ ਉਹਨਾਂ ਨੂੰ ਹੈ ਨਾ ਵੀ ਆਂਡਾ ਜਿਹੜਾ ਉਬਾਲ ਕੇ ਇੱਕ ਆਂਡਾ ਉਬਾਲ ਕੇ ਉਹਨਾਂ ਨੂੰ ਰੋਜ਼ ਤੁਸੀਂ ਭਝੂਰ ਕੇ ਜੇ ਕਿਸੇ ਕੌਲੀ ਦੇ ਵਿੱਚ ਉਹ ਦੇਣਾ ਗਾ। ਮਤਲਬ ਥੋੜ੍ਹੇ ਤੋਂ ਭਾਵੇਂ ਸਟਾਰਟ ਕਰ ਲਿਓ, ਅਤੇ ਜੇ ਜ਼ਿਆਦਾ ਜਾਨਵਰ ਨੇ, ਜਿਵੇਂ ਦੋ ਆਂਡੇ ਹੋ ਗਏ, ਜਿਵੇਂ ਚਾਰ ਪੰਜ ਬੱਚੇ ਆ, ਉਹਨਾਂ ਨੂੰ ਇੱਕ ਆਂਡਾ ਤੁਸੀਂ ਇੱਕ ਮਹੀਨਾ ਲਗਾਤਾਰ ਦੇ ਸਕਦੇ ਹੋਗੇ। ਉਹਦੇ ਨਾਲ ਵੀ ਤੁਸੀਂ ਗਰੋਥ ਚੈੱਕ ਕਰਿਓ, ਬਹੁਤ ਵਧੀਆ ਹੁੰਦੀ ਹੈਗੀ। ਅਤੇ ਬਾਕੀ ਜਿਵੇਂ ਹੁਣ ਆਪਣਾ ਹੁਣ ਚੱਲ ਰਿਹਾ ਵੀ ਬਰਸੀਨ ਅਤੇ ਜਵੀ ਹੁੰਦੀ ਹੈਗੀ ਆਪਣੇ, ਹੈ ਨਾ, ਉਹ ਜ਼ਰੂਰ ਉਹਨਾਂ ਨੂੰ ਜਿੰਨਾ ਕੁ ਹੁੰਦਾ ਨਾ ਵੀ ਕੁੱਟ ਕੇ ਥੋੜ੍ਹੇ ਜਿਹੇ ਪੱਠੇ ਹੁੰਦੇ ਆ ਜਿਹੜੇ, ਉਹ ਥੋੜ੍ਹਾ ਜਿਹਾ ਖੰਡਾ ਦਿਆ ਕਰੋ, ਉਹ ਵੀ ਬਹੁਤ ਵਧੀਆ ਰਹਿੰਦੇ ਆ। ਅਤੇ ਪਾਲਕ ਜਿਹੜਾ ਹੋਰ ਤਾਂ ਬਿਮਾਰੀ ਮਤਲਬ ਜਿਵੇਂ ਲਸੋਟਾ ਵੈਕਸੀਨ ਹੈਗੀ ਹੈ ਨਾ, ਉਹ ਕਰਕੇ ਰੱਖਿਓ ਜਿਵੇਂ ਰਾਣੀ ਖੇਤ ਤੋਂ। ਅਤੇ ਬਸ ਆਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਅਤੇ ਤੇ ਬੱਚਿਆਂ ਦਾ ਮਿੱਤਰੋ ਵਿੱਚੋਂ ਧਿਆਨ ਰੱਖਿਆ ਕਰੋ, ਕਈ ਵਾਰੀ ਕੋਈ ਬਿਮਾਰ ਠਮਾਰ ਹੋ ਜਾਂਦਾ। ਅਤੇ ਬਸ ਵੈਸੇ ਜੇ ਤੁਸੀਂ ਆਹ ਇਹਦੇ ਪਾਊਡਰ ਦੀ ਵਰਤੋਂ ਕਰੋਗੇ, ਇਹਦੇ ਵਿੱਚ ਆਕਸੀਟੈਟਰਾਸਾਈਕਲਿਨ ਦਾ ਸਾਲਟ ਹੁੰਦਾ ਅਤੇ ਕਿਸੇ ਵੀ ਬੈਕਟੀਰੀਅਲ ਇਨਫੈਕਸ਼ਨ ਵਾਸਤੇ ਹੁੰਦਾ ਇਹ। ਅਤੇ ਵਿੱਚ ਇਹਦੇ ਐਨਰਜੀ ਵਾਲੇ ਕਈ ਜਿਵੇਂ ਹੁਣ ਵਿਟਾਮਿਨ ਮਿਨਰਲਸ ਵੀ ਕਈ ਤਰ੍ਹਾਂ ਦੇ ਹੁੰਦੇ ਹੈਗੇ, ਅਤੇ ਇਹ ਜ਼ਰੂਰ ਤੁਸੀਂ ਵਰਤਿਓ ਅਤੇ ਫਿਰ ਦੇਖਿਓ ਰਿਜ਼ਲਟ, ਅਤੇ ਬੱਚੇ ਬਹੁਤ ਜਲਦੀ ਗਰੋਥ ਕਰਨਗੇ। ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਜਾਂ ਜਾਨਵਰ ਦਾ ਸ਼ੌਂਕ ਕਰਨ ਲਈ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗੀ ਲੱਗੀ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।